ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੈਂ ਜਸਪ੍ਰੀਤ ਕੌਰ ਸਵਾਗਤ ਕਰਦੀ ਹਾਂ ਤੁਹਾਡਾ ਸਾਰਿਆਂ ਦਾ Maan Food Recipe ਤੇ। ਅੱਜ ਆਪਾਂ ਬਾਥੂ ਦਾ ਰਾਇਤਾ ਬਣਾ ਕੇ ਤਿਆਰ ਕਰਾਂਗੇ। ਸਰਦੀ ਸ਼ਪੈਸ਼ਲ ਬਾਥੂ ਦਾ ਰਾਇਤਾ ਆਪਾਂ ਮਿੰਟਾਂ ਵਿੱਚ ਬਣਾ ਕੇ ਖਾ ਸਕਦੇ ਹਾਂ। ਟੇਸਟ ਦੇ ਨਾਲ ਨਾਲ ਇਹ ਰਾਇਤਾ ਸਾਡੀ ਸਿਹਤ ਲਈ ਵੀ ਬਹੁਤ ਚੰਗਾ ਹੁੰਦਾ ਹੈ। Raita recipe ਸ਼ੁਰੂ ਕਰਦੇ ਹਾਂ। ਵੀਡੀਓ ਨਾਲ ਐਂਡ ਤੱਕ ਜੁੜੇ ਰਹੋ ਜੀ। ਵੀਡੀਓ ਵਧੀਆ ਲੱਗੀ ਤਾਂ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਜ਼ਰੂਰ ਕਰਿਓ। ਰਾਇਤਾ ਤਿਆਰ ਕਰਨ ਲਈ ਮੈਂ 2 ਕੱਪ ਬਾਥੂ ਲਿਆ, 2 ਕੱਪ ਤਾਜ਼ਾ ਦਹੀਂ ਲਿਆ। ਬਾਥੂ ਨੂੰ ਮੈਂ 2-3 ਵਾਰ ਪਾਣੀ ਪਾ ਕੇ ਚੰਗੀ ਤਰ੍ਹਾਂ ਸਾਫ਼ ਕਰ ਲਿਆ ਸੀ। ਇਸ ਦੀਆਂ ਆਪਾਂ ਮੋਟੀਆਂ-ਮੋਟੀਆਂ ਡੰਡੀਆਂ ਕੱਟ ਦਿੱਤੀਆਂ ਨੇ। ਸਿਰਫ ਆਪਾਂ ਪਤਲੀਆਂ ਡੰਡੀਆਂ ਜਾਂ ਪੱਤੇ-ਪੱਤੇ ਹੀ ਲੈਣੇ ਨੇ। ਹੁਣ ਸਭ ਤੋਂ ਪਹਿਲਾਂ ਆਪਾਂ ਬਾਥੂ ਨੂੰ ਉਬਾਲ ਕੇ ਤਿਆਰ ਕਰਾਂਗੇ। ਬਾਥੂ ਨੂੰ ਉਬਾਲਣ ਲਈ ਮੈਂ 1 ਕੱਪ ਪਾਣੀ ਨੂੰ ਚੰਗੀ ਤਰ੍ਹਾਂ ਗਰਮ ਕਰ ਲਿਆ। ਹੁਣ ਇਸ ਵਿੱਚ ਆਪਾਂ ਬਾਥੂ ਪਾ ਦੇਵਾਂਗੇ। ਬਾਥੂ ਨੂੰ ਆਪਾਂ ਪਾਣੀ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਦਿੱਤਾ। ਮੀਡੀਅਮ ਸੇਕ ਤੇ ਆਪਾਂ ਇਸ ਨੂੰ ਢੱਕ ਕੇ 4-5 ਮਿੰਟ ਲਈ ਪਕਾ ਲਵਾਂਗੇ। ਬਾਥੂ ਨੂੰ ਮੈਂ ਮੀਡੀਅਮ ਸੇਕ ਤੇ 4-5 ਮਿੰਟ ਲਈ ਉਬਾਲ ਲਿਆ। ਬਾਥੂ ਉਬਲ ਕੇ ਤਿਆਰ ਹੈ। ਹੁਣ ਇਸ ਨੂੰ ਆਪਾਂ ਇੱਕ ਛਾਣਨੀ ਵਿੱਚ ਕੱਢ ਲਵਾਂਗੇ ਤਾਂ ਜੋ ਇਸ ਵਿੱਚੋਂ ਸਾਰਾ ਪਾਣੀ ਨਿਕਲ ਜਾਵੇ। ਛਾਣਨੀ ਵਿੱਚ ਕੱਢ ਕੇ ਇਸ ਨੂੰ ਆਪਾਂ ਹਲਕਾ ਜਿਹਾ ਠੰਡਾ ਕਰ ਲਵਾਂਗੇ। ਬਾਥੂ ਨੂੰ ਆਪਾਂ ਹਲਕਾ ਠੰਡਾ ਕਰ ਲਿਆ। ਹੁਣ ਇਸ ਨੂੰ ਮਿਕਸੀ ਦੇ ਜੱਗ ਵਿੱਚ ਪਾ ਕੇ ਪੀਸ ਲਵਾਂਗੇ। ਬਾਥੂ ਆਪਾਂ ਪੀਸ ਕੇ ਤਿਆਰ ਕਰ ਲਿਆ। ਰਾਇਤਾ ਬਣਾਉਣ ਤੋਂ ਪਹਿਲਾਂ ਆਪਾਂ ਦਹੀਂ ਨੂੰ ਚੰਗੀ ਤਰ੍ਹਾਂ ਫੈਂਟ ਲਵਾਂਗੇ। ਫੈਂਟਣ ਨਾਲ ਇਸ ਦਾ ਟੇਸਟ ਵਧੀਆ ਆਉਂਦਾ ਤੇ ਦੇਖਣ ਵਿੱਚ ਵੀ ਵਧੀਆ ਲੱਗਦੀ ਹੈ। ਦਹੀਂ ਨੂੰ ਆਪਾਂ ਮਿਕਸੀ ਦੇ ਜੱਗ ਵਿੱਚ ਪਾ ਕੇ ਬਿਲਕੁਲ ਵੀ ਨਹੀਂ ਫੈਂਟਣਾ। ਜਦੋਂ ਆਪਾਂ ਮਿਕਸੀ ਦੇ ਜੱਗ ਵਿੱਚ ਪਾ ਕੇ ਦਹੀਂ ਫੈਂਟ ਲੈਂਦੇ ਹਾਂ, ਦਹੀਂ ਫੈਂਟੀ ਤਾਂ ਜਲਦੀ ਜਾਂਦੀ ਹੈ ਪਰ ਇਸ ਉੱਪਰ ਝੱਗ ਬਣ ਜਾਂਦੀ ਹੈ, ਜਿਸ ਨਾਲ ਟੇਸਟ ਵਧੀਆ ਨਹੀਂ ਆਉਂਦਾ। ਇਸੇ ਤਰ੍ਹਾਂ ਹੀ ਆਪਾਂ ਦਹੀਂ ਨੂੰ ਚੰਗੀ ਤਰ੍ਹਾਂ ਫੈਂਟ ਲਵਾਂਗੇ। ਦਹੀਂ ਨੂੰ ਆਪਾਂ 2-3 ਮਿੰਟ ਲਈ ਫੈਂਟ ਲਿਆ। ਦਹੀਂ ਆਪਣਾ ਫੈਂਟ ਕੇ ਤਿਆਰ ਹੈ। ਹੁਣ ਆਪਾਂ ਦਹੀਂ ਵਿੱਚ ਬਾਥੂ ਦਾ ਪੇਸਟ ਐਡ ਕਰ ਦੇਵਾਂਗੇ। ਨਾਲ ਹੀ ਆਪਾਂ ਅੱਧਾ ਚਮਚ ਕਾਲਾ ਨਮਕ, ਅੱਧਾ ਚਮਚ ਚਿੱਟਾ ਨਮਕ, ਬਾਕੀ ਨਮਕ ਤੁਸੀਂ ਆਪਣੇ ਟੇਸਟ ਅਕੋਰਡਿੰਗ ਥੋੜਾ ਵੱਧ ਘੱਟ ਵੀ ਰੱਖ ਸਕਦੇ ਹੋ। ਇੱਕ ਬਰੀਕ ਕਟੀ ਹੋਈ ਹਰੀ ਮਿਰਚ। ਸਾਰੀਆਂ ਚੀਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ।
ਸਾਰੀਆਂ ਚੀਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਿਆ। Raita ਆਪਣਾ ਬਣ ਕੇ ਤਿਆਰ ਹੈ। ਪਰ ਹੁਣ ਆਪਾਂ ਰਾਇਤੇ ਲਈ ਇੱਕ ਸਪੈਸ਼ਲ ਤੜਕਾ ਬਣਾ ਕੇ ਤਿਆਰ ਕਰਾਂਗੇ, ਜਿਸ ਨਾਲ ਟੇਸਟ ਬਹੁਤ ਵਧੀਆ ਆਵੇਗਾ। ਤੜਕਾ ਬਣਾਉਣ ਲਈ ਪੈਨ ਵਿੱਚ ਆਪਾਂ ਇੱਕ ਚਮਚ ਦੇਸੀ ਘਿਓ ਪਾ ਦੇਵਾਂਗੇ। ਘਿਓ ਨੂੰ ਗਰਮ ਕਰ ਲਵਾਂਗੇ। ਘਿਓ ਗਰਮ ਹੋ ਗਿਆ। ਹੁਣ ਇਸ ਵਿੱਚ ਇੱਕ ਚੁਟਕੀ ਹਿੰਗ, ਅੱਧਾ ਚਮਚ ਜੀਰਾ ਪਾ ਦੇਵਾਂਗੇ। ਇਹਨੂੰ ਹਲਕਾ ਜਿਹਾ ਭੁੰਨ ਲਵਾਂਗੇ। ਤੜਕਾ ਆਪਣਾ ਬਣ ਕੇ ਤਿਆਰ ਹੈ। ਹੁਣ ਆਪਾਂ ਗੈਸ ਬੰਦ ਕਰ ਦਿੱਤਾ। ਤੜਕਾ ਆਪਾਂ ਰਾਇਤੇ ਉੱਪਰ ਪਾ ਦੇਵਾਂਗੇ। ਤੜਕੇ ਨੂੰ ਆਪਾਂ ਰਾਇਤੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ। ਤੜਕੇ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦਿੱਤਾ ਹੈ। ਬਾਥੂ ਦਾ ਰਾਇਤਾ ਆਪਣਾ ਬਣ ਕੇ ਤਿਆਰ ਹੈ। Raita ਆਪਣਾ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਇਆ। ਬਾਥੂ ਦਾ ਟੇਸਟੀ Raita ਆਪਣਾ ਬਣ ਕੇ ਤਿਆਰ ਹੈ। ਵੀਡੀਓ ਕਿਵੇਂ ਲੱਗੀ ਕਮੈਂਟ ਬਾਕਸ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆ ਕੇ ਵੀਡੀਓ ਦੇਖ ਰਹੇ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ, ਨਾਲ ਹੀ ਫੇਸਬੁੱਕ ਪੇਜ ਨੂੰ ਵੀ ਫੋਲੋ ਜ਼ਰੂਰ ਕਰਿਓ। ਵੀਡੀਓ ਨਾਲ ਐਂਡ ਤੱਕ ਜੁੜੇ ਰਹਿਣ ਲਈ ਬਹੁਤ ਬਹੁਤ ਧੰਨਵਾਦ ਜੀ।